ਗਰੁੱਪ ਬੱਲੀਏ। ਜਿੰਨਾ ਜਿੰਨਾ ਨਾਲ ਮੇਰੀ ਯਾਰੀ ਅੱਲ੍ਹੜੇ, ਮਾਰੂ ਹਥਿਆਰ ਦੇ ਸ਼ਿਕਾਰੀ ਅੱਲ੍ਹੜੇ, ਧਰਤੀ ਤੇ ਸੁੱਟਦੇ ਨੇ ਪਾਰ ਦੀਆਂ।
ਲਓ ਬਈ, ਅੱਜ ਖਾ ਲਿਆ ਇਹਨਾਂ ਨੇ,
ਆਓ ਸਿਰ ਉੱਤੋਂ ਲੰਘਣੇ ਫਲਾਈ ਕਰਕੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਕਹਿੰਦੇ ਬਹੁਤ ਵੀਡੀਓ ਬਣਾਉਣਾ, ਆ ਜਾ ਕੇ ਅੱਜ ਮਿੱਟੀ ਬਣਾ ਕੇ ਵੱਟਾਂ ਨੂੰ ਲਾਈਏ। ਮਿੱਟੀ ਦੇ ਕੱਢ ਕੇ ਖਾਲ ਚੋਂ ਪਾਣੀ ਵੀ ਲਾਉਣਾ, ਕਹਿ ਦਿੰਨਾ ਪਾਣੀ ਪਾਣੀ ਪਾਣੀ। ਅੱਜ ਖਾਲਿਆਂ ਨੂੰ ਸਵਾਰਤਾ ਸੀਗਾ ਤੇ ਮਿੱਟੀ ਲਾਉਣ ਲੱਗਿਆ ਅਸ਼ੋਕ ਪ੍ਰਧਾਨ।
ਆਓ ਕਰਦਾ ਕੈਨੇਡਾ ਵਿੱਚੋਂ ਡੀਲ ਸੋਹਣੀਏ, ਮੁੰਡਾ ਪੂਰੀ ਗੈਂਗਸਟਾ ਅਪੀਲ ਸੋਹਣੀਏ, ਜਦੋਂ ਮਹੀਨੇ ਵਿੱਚ ਚਾਰ ਚਾਰ ਗੀਤ ਸਿੱਟਦਾ, ਕਰਦੇ ਸਟਾਰ ਬੈਡ ਫੀਲ ਸੋਹਣੀਏ।
ਹਾਂ ਅਸ਼ੋਕ, ਕਿੱਦਾਂ ਤਾਂ ਜੱਕ ਮੂੰਹ, ਕਿੱਦਾਂ ਤੋਂ ਕੰਮ ਸ਼ੁਰੂ ਆ ਮੋਟਰਾਂ ਦਾ ਹੁਣ? ਭਰਾਵਾ ਤੂੰ ਨਿੱਤ ਸਵੇਰ ਕਹਿ ਦਿੰਦਾ
ਆਓ ਕਰਦਾ ਕੈਨੇਡਾ ਵਿੱਚੋਂ ਡੀਲ ਸੋਹਣੀਏ, ਮੁੰਡਾ ਪੂਰੀ ਗੈਂਗਸਟਾ ਅਪੀਲ ਸੋਹਣੀਏ, ਜਦੋਂ ਮਹੀਨੇ ਵਿੱਚ ਚਾਰ ਚਾਰ ਗੀਤ ਸਿੱਟਦਾ, ਕਰਦੇ ਸਟਾਰ ਬੈਡ ਫੀਲ ਸੋਹਣੀਏ।
ਪੱਕਾ। ਠੀਕ ਆ। ਆਹ ਤਾਂ ਛੋਟੀ ਆ ਕਣਕ ਆਪਣੀ, ਉਤਲੀ ਕਣਕ ਆ।
ਜੋ ਕਾਪੀ ਕੈਟ ਬਣੇ ਗੀਤਕਾਰ ਸਾਲੇ ਨੇ, ਪਾੜ ਪਾੜ ਸਿੱਟਣੇ ਆ ਮੂਸੇ ਵਾਲੇ ਨੇ।
ਅਸ਼ੋਕ ਕਹਿੰਦਾ ਕੱਲ ਨੂੰ ਲਾਈਟ ਆਊਗੀ ਹੈਂ। ਠੀਕ ਆ। ਹਾਂ ਗੋਰੂ, ਕਿਵੇਂ ਆ? ਠੀਕ ਆ। ਤੇਰੀ ਯਾਤਰਾ ਕਿਵੇਂ ਰਹੀ ਹਜ਼ੂਰ ਸਾਹਿਬ ਵਾਲੀ? ਹੈਂ,
ਮਾਰੀਆਂ ਛਾਲਾਂ ਹਜ਼ੂਰ ਸਾਹਿਬ ਜਾ ਕੇ।
ਕਿੰਨੇ ਦਿਨ ਲੱਗ ਗਏ ਹਜ਼ੂਰ ਸਾਹਿਬ?
ਹਜ਼ੂਰ ਸਾਹਿਬ ਚੌਦਾਂ ਦਿਨ ਲੱਗ ਗਏ, ਚੌਦਾਂ ਦਿਨ ਲੱਗ ਗਏ।
ਉੱਚੀ। ਠੀਕ ਆ। ਆਪਣਾ ਬੇਲੀ ਭਰਾ ਮੇਰਾ ਛੋਟਾ, ਇਹ ਆਇਆ ਹਜ਼ੂਰ ਸਾਹਿਬ ਤੋਂ, ਚੌਦਾਂ ਪੰਦਰਾਂ ਦਿਨ ਹੋ ਗਏ ਸੀ ਗਿਆ ਨੂੰ। ਬਸ ਖਾਲ ਬਣ ਗਏ ਆ ਹੁਣ, ਕੱਲ ਤੋਂ ਕਰਦੇ ਆ ਸ਼ੁਰੂ, ਮਿੱਟੀ ਕੱਢਣ ਲੱਗ ਗਏ ਆ। ਬਾਅਦ ਚ ਕੱਢ ਕੇ ਕੰਮ ਨਿਬੇੜ ਦਿੰਨੇ ਆ। ਮਹਾਰਾਜ ਮਿਹਰ ਕਰੇ, ਕੱਲ ਤੋਂ ਬਣਾਉਣ ਲੱਗ ਜਾਂਦੇ ਆ ਪਾਣੀ ਲਾ ਕੇ। ਅੱਜ ਰੇਹ ਪਾ ਦਈਏ ਯਾਰ ਆਪਾਂ, ਕਿਵੇਂ ਕਰਨਾ?
ਪਾਣੀ ਭਰ ਕੇ।
ਪਾਣੀ ਭਰ ਕੇ। ਕਹਿੰਦੇ ਤੋਤੇ ਹਲ ਮਾਰੇ ਆ, ਤਾਂ ਕਰਕੇ ਕਹਿੰਦੇ ਵੀ ਨਹੀਂ, ਅਜੇ ਰੇਹ ਬਾਅਦ ਚ ਪਾਉਣ ਲੱਗਾਂਗੇ। ਓਕੇ ਬਾਈ ਜੀ।